ਉਹਦੇ ਬਾਰੇ।
ਹਾਂਜੀ, ਅੱਜ ਪੁਲਿਸ ਸਟੇਸ਼ਨ ਅਨੰਦਪੁਰ ਸਾਹਿਬ ਵਿਖੇ ਇੱਕ ਅਚਨਚੇਤੀ ਵਿਜ਼ਿਟ ਕੀਤੀ ਹੈ। ਇਨਫਾਰਮਲ ਇਨਸਪੈਕਸ਼ਨ ਇਸ ਥਾਣੇ ਦੀ ਅੱਜ ਚੱਲ ਰਹੀ ਹੈਗੀ ਹੈ। ਉਸ ਸਿਲਸਿਲੇ ਦੇ ਵਿੱਚ ਇੱਥੇ ਅਸੀਂ ਆਏ ਹੈਗੇ। ਇਸ ਥਾਣੇ ਦਾ ਇੱਕ ਜਨਰਲ ਰੱਖ ਰਖਾਓ ਕਿਸ ਤਰੀਕੇ ਦਾ ਹੈਗਾ, ਇੱਥੇ ਕਿਹੜੇ ਅੰਡਰ ਇਨਵੈਸਟੀਗੇਸ਼ਨ ਮੁਕੱਦਮੇ ਹੈਗੇ ਹੈ ਤੇ ਇੱਥੋਂ ਦਾ ਇਨ ਜਨਰਲ ਕ੍ਰਾਈਮ ਟ੍ਰੈਂਡ ਕੀ ਹੈਗਾ, ਪਿਛਲੇ ਸਾਲ ਦੇ ਕ੍ਰਾਈਮ ਟ੍ਰੈਂਡ ਤੇ ਇਸ ਸਾਲ ਦੇ ਕ੍ਰਾਈਮ ਟ੍ਰੈਂਡ ਦੀ ਕੰਪੈਰੀਜ਼ਨ ਅੱਜ ਕੀਤੀ ਹੈਗੀ ਹੈ ਤੇ ਉਸ ਦੇ ਨਿਗਾਹ ਇਸ ਥਾਣੇ ਦੀ ਜਿਹੜੀ ਕਾਰਗੁਜ਼ਾਰੀ ਹੈਗੀ, ਉਸ ਨੂੰ ਹੋਰ ਬਿਹਤਰ ਬਣਾਉਣ ਲਈ ਕੁਝ ਦਿਸ਼ਾ ਨਿਰਦੇਸ਼ ਇੱਥੋਂ ਦੇ SHO ਸਾਹਿਬ ਤੇ DSP ਸਾਹਿਬ ਨੂੰ ਅੱਜ ਜਾਰੀ ਕੀਤੇ ਗਏ ਹਨ ਤੇ ਕੋਸ਼ਿਸ਼ ਕੀਤੀ ਜਾਊਗੀ ਕਿ ਇੱਥੋਂ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਦੀ ਜਿਹੜੀ ਕੰਪਲੇਂਟਸ ਹੈਗੀ ਹੈ, ਪਬਲਿਕ ਕੰਪਲੇਂਟਸ, ਉਹਨਾਂ ਦੀ ਸੁਣਵਾਈ ਕੀਤੀ ਜਾਵੇ ਤੇ ਜਲਦ ਤੋਂ ਜਲਦ ਉਹਨਾਂ ਨੂੰ ਚੰਗੀ ਤਰੀਕੇ ਨਾਲ ਸੋਲਵ ਕੀਤਾ ਜਾਵੇ।
ਕਰ ਸਕਦੇ ਕਿ ਨਹੀਂ ਕਰਦੇ?
ਹਾਂਜੀ, ਇਹਦੀ ਵੀ ਮੈਨ ਪਾਵਰ ਆਡਿਟ ਸਾਡੀ ਸਾਰੇ ਜ਼ਿਲ੍ਹਿਆਂ ਦੀ ਚੱਲ ਰਹੀ ਹੈਗੀ ਹੈ ਤੇ ਉਹ ਵੀ ਜਲਦ ਤੋਂ ਜਲਦ ਪੂਰੀ ਕੀਤੀ ਜਾਊਗੀ। ਬਿਲਕੁਲ ਜੀ, ਸਾਰੇ ਹੀ ਜਿੰਨੇ ਵੀ ਹੁਣ ਸਾਰੇ ਤਿਉਹਾਰਾਂ ਦਾ ਸੀਜ਼ਨ ਜਿਹੜਾ ਹੈਗਾ ਉਹ ਨਜ਼ਦੀਕ ਆ ਰਿਹਾ ਹੈਗਾ ਤੇ ਤਿਉਹਾਰਾਂ ਨੂੰ ਲੈ ਕੇ ਵੀ ਜਿਹੜੀ ਹੈਗੀ ਹੈ ਪੁਖਤਾ ਸੁਰੱਖਿਆ ਜਿਹੜੀ ਹੈ ਰੱਖੀ ਜਾਊਗੀ, ਬੰਦੋਬਸਤ ਅਰੇਂਜਮੈਂਟ ਸਾਰੇ ਕੀਤੇ ਜਾਣਗੇ, ਸ਼ਰਧਾਲੂਆਂ ਦੀ ਭਾਵਨਾਵਾਂ ਦਾ ਪੂਰਾ ਪੂਰਾ ਖਿਆਲ ਰੱਖਿਆ ਜਾਊਗਾ।
ਮੈਮ, ਇੱਕ ਸ਼ਰਧਾਲੂ ਬਾਹਰੋਂ ਆਉਂਦੇ ਆ ਤੇ ਨਹਾਉਂਦੇ ਬਹੁਤ, ਨਹਿਰਾਂ ਵਿੱਚ ਡੁੱਬਦੇ ਬਹੁਤ ਆ, ਇੰਸੀਡੈਂਟ ਬਹੁਤ ਹੋ ਰਹੇ ਆ।
ਜੀ।
ਹਾਂਜੀ।
ਹਾਂ, ਇਹਦੇ ਬਾਰੇ ਵੀ ਜਿਹੜਾ ਹੈਗਾ ਪ੍ਰੀਵੈਂਟਿਵ ਐਕਸ਼ਨਸ ਵੀ ਲਏ ਜਾ ਰਹੇ ਹੈ ਤੇ ਅਸੀਂ NDRF ਦੇ ਵੀ ਨਾਲ ਵੀ ਤਾਲਮੇਲ ਰੱਖਿਆ ਹੋਇਆ ਹੈਗਾ ਤੇ ਪਿਛਲੇ ਸਾਲ ਵੀ ਜਿਹੜੀ ਪ੍ਰੋਬਲਮਸ ਆਈ ਹੈਗੀ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਐਡਵਾਂਸ ਲਾਇਜ਼ਨਿੰਗ ਇਸ ਵਾਰ ਕਰ ਲਈ ਹੈਗੀ। Thank you.